ਹੈਲੋ ਹਾਂ ਦੀ ਸਸਤੀ ਗੱਲ ਦੀ ਸਾਰਿਆਂ ਨੂੰ ਤੇ ਹਲੋ ਜੀ ਅੱਜ ਆਪਾਂ ਤੁਹਾਨੂੰ ਸਲਵਾਰ ਦੇ ਸਹੀ ਢੰਗ ਦੇ ਨਾਲ ਚੋਣਾ ਪਾਉਣੀਆਂ ਦੱਸਦੀਆਂ ਨਾਲ ਵੈਲਟ ਅਟੈਚ ਕਰਨੀ ਦੱਸਾਂਗੇ ਤੇ ਨਾਲ ਹੀ ਆਪਾਂ ਚੋਣਾ ਪਾਉਣੀਆਂ ਦੱਸਾਂਗੇ ਤੇ ਨਾਲੇ ਆਪਾਂ ਕੁਝ ਪਹਿਨਾਂਦੇ ਹਨ ਨਾਮ ਬੋਲਣੇ ਨਹੀਂਗੇ ਤੇਰੇ ਇੱਕ ਭੈਣ ਤਾਂ ਬਹੁਤ ਟਾਈਮ ਤੋਂ ਕਹਿੰਦੀ ਫਿਰ ਇਸ ਵੀ ਮੇਰਾ ਨਾਮ ਬੋਲ ਦੋ ਤੇ ਮੈਨੂੰ ਯਾਦ ਨਹੀਂ ਰਹਿੰਦਾ ਜਦੋਂ ਵੀਡੀਓ ਸਟਾਰਟ ਕਰੀਦੀ ਇਹਨੂੰ ਤਾਂ ਉਦੋਂ ਜਾਤ ਬੋਲ ਜਾਂਦਾ ਤੇ ਚਲੋ ਜੀ ਤੁਸੀਂ ਉਹ ਔਨ ਰੱਖੋ ਸੂਟਟ ਡਿਜਾਇਨਰ ਭੈਣ ਦਾ ਚੈਨਲ ਵੀ ਹੈ ਤੁਸੀਂ ਜਾ ਸਕਦੇ ਹੋ ਤੇ ਉਹ ਇਸ ਤੋਂ ਬਾਅਦ ਚਾ ਕਿ ਤੁਹਾਨੂੰ ਦੱਸਾਂਗੀ ਆਪਣਾ ਸਹਿਤ ਤਿਕਾ ਇਹ ਹੀ ਆ ਵੀ ਆਪਾਂ 벨ਟ ਨੂੰ ਫੋਲਡ ਕਰ ਲਿਆ। ਇਹਨੂੰ 4 ਫੋਲਡ ਕਰ ਲਿਆ ਆਪਾਂ। 1/2 ਇੰਚ ਜਿਹੜਾ ਆਪਣਾ 벨ਟ ਦਾ ਮਾਰਚਣਾ ਉਹ ਆਪਾਂ ਅੱਗੇ ਕੱਟ ਲਿਆ। ਉਸ ਤੋਂ ਬਾਅਦ ਚ ਆਪਾਂ ਸਲਵਾਰ ਜਿਹੜੀ ਹੈ ਹਨਾ ਸਾਰੀ ਡਾੜ ਲਈ ਹੈ। ਸਲਵਾਰ ਆਪਾਂ ਖੜੀ ਕਰ ਲਈਏ ਇਹਦੇ ਉੱਤੇ ਤਾਂ 5 ਮਿੰਟ ਲੱਗਦੇ ਨੇ ਕਿਉਂਕਿ ਇਹ ਸਿੱਧੀਆਂ ਸਿਉਣਾ ਹੁੰਦੀਆਂ ਨੇ ਤੁਸੀਂ ਜਿੰਨੀ ਮਰਜ਼ੀ ਸਪੀਡ ਦੇ ਵਿੱਚ ਆਪਣੀ ਮਸ਼ੀਨ ਨੂੰ ਭਜਾ ਸਕਦੇ ਹੋ। ਠੀਕ ਹੈ ਜੀ ਦੂਸਰਾ ਫਿਰ ਆਪਾਂ ਇਹਨੂੰ 4 ਫੋਲਡ ਕਰਕੇ 1/2 1/2 ਇੰਚ ਉੱਪਰ ਇਧਰ ਚੜਾ ਕੇ ਸਲਾਈ ਤੋਂ ਤੇ ਆਹ ਵਾਲਾ ਆਪਣਾ ਤੇ ਜਿਹੜਾ ਚੂਣਾ ਦੇ ਵਿੱਚ ਥੋੜਾ ਜਿਹਾ ਅੱਗੇ ਸਾਫ ਕਪੜਾ ਹੁੰਦਾ ਉਹ ਆਪਾਂ 3 ਇੰਚ ਦਾ ਇੱਥੇ ਤੱਕ ਨਿਸ਼ਾਨਾ ਦਾ ਲੈਨੇ ਆ ਉਸ ਤੋਂ ਅੱਗੇ 3 ਤੋਂ 2.5 ਇੰਚ ਤੱਕ ਤੁਸੀਂ ਜਿਹੜੀ ਬੈਕ ਸਾਈਡ ਤੇ ਪੈਂਦੀ ਹੈ ਨਾ ਆਸਣ ਤੇ ਚੂਣ ਉਹਦਾ ਤੁਸੀਂ ਮਰ ਜਾਣਾ ਰੱਖ ਇੰਨਾ ਰੱਖ ਲਿਆ ਕਰੋ ਇਹ ਉਹਦੇ ਵਾਸਤੇ ਰੱਖ ਲਿਆ ਕਰੋ ਬਸ ਆਪਣਾ ਤਾਂ ਸਿੱਧਾ ਜਿਹਾ ਤਰੀਕਾ ਹੁਣ ਇੱਥੋਂ ਲੈ ਕੇ ਆਪਾਂ ਚੂਣਾ ਆਉਣੀ ਹੈ ਸ਼ਿਟ ਸਟਾਰਟ ਕਰਨੀ ਹੈ ਦੂਜੇ ਪਾਸੇ ਇਹਨੂੰ ਛੱਡ ਲੈਣਾ ਇੱਥੇ ਦੋਨਾਂ ਤੇ ਆਪਾਂ ਟੱਕ ਲਾ ਲਾਂਗੇ ਤੇ ਫਿਰ ਆਪਾਂ ਚੂਣਾ ਸਟਾਰਟ ਕਰਦੇ ਹਾਂ ਤੇ ਸਿੱਧੀਆਂ ਸਰਾਉਣਾ ਜਿਹੜੀਆਂ ਨੇ ਤੁਸੀਂ ਬੜੇ ਛੇਤੀ ਨਾਲ ਲੋਗੇ ਤੇ ਇੱਕ ਆਪਾਂ ਦੱਸਣਾਗਾ ਵੀ ਇੱਕ ਭੈਣ ਕਮੈਂਟ ਕੀਤਾ ਸੀ ਕਹਿੰਦੀ ਵੀ ਅਸੀਂ ਵੀ ਮਰੇਲਾ ਮਸ਼ੀਨ ਲਈ ਜਾਂ ਨਵੀਂ ਤੇ ਪਰ ਮੈਨੂੰ ਸਪਰੋਲ ਨਹੀਂ ਬਣਾਉਣੀ ਆਉਂਦੇ ਆਪਾਂ ਤੁਹਾਨੂੰ ਸਪਰੋਲ ਬਣਾਉਣੇ ਦੱਸਾਂਗੇ ਭੈਣ ਨੂੰ ਜਰੂਰ ਠੀਕ ਹੈ ਜੀ ਜਿੰਨੀ ਆਪਰੇ ਤੋਂ ਕਿਸੇ ਦੀ ਹੈਲਪ ਹੁੰਦੀ ਆਪਾਂ ਜਰੂਰ ਕਰਦੇ ਆ ਤੇ ਆਪਾਂ ਕਿੰਤੂ ਬ੍ਰਿੰਤੂ ਕਿਸੇ ਵੀ ਵੀਡੀਓ ਤੇ ਕਦੀ ਨਹੀਂ ਕਰਿਆ ਕਿਉਂਕਿ ਕਈ ਬੈਦਨ ਜਿਹੜੇ ਹੁਣ ਮੇਰੇ ਮੈਨੂੰ ਵੀ ਕਮੈਂਟ ਕਰਦੇ ਜਿਹੜੀਆਂ ਸਲਾਈ ਕਰਦੀਆਂ ਭੈਣਾ ਜੀ ਉਹਨਾਂ ਨੂੰ ਸਾਰਾ ਪਤਾ ਹੈ ਉਹ ਸਾਰਾ ਕੁਝ ਜਾਣਦੀਆਂ ਚਲੋ ਜੀ ਸਾਰਾ ਕੁਝ ਜਾਣਦੀਆਂ ਹੋਣਗੀਆਂ ਪੰਨ ਜੋ ਆਪਾਂ ਨੂੰ ਹੁੰਦਾ ਆਪਾਂ ਦੱਸਦੇ ਆ ਜਿਨ੍ਹਾਂ ਨੂੰ ਨਹੀਂ ਹੁੰਦਾ ਆਪਾਂ ਉਹਨਾਂ ਨੂੰ ਦੱਸ ਦਈਏ ਜਿਹੜੀਆਂ ਜਾਣਦੀਆਂ ਨੇ ਉਹ ਤਾਂ ਜਾਣਦੀਆਂ ਹੀ ਨੇ ਹਨਾ ਐ ਨਾ ਕਰਿਆ ਕਰੋ ਕਮੈਂਟ ਕਿਸੇ ਨੂੰ ਵੀ ਇਦਾਂ ਹੀ ਕਰਨਾ ਚਾਹੀਦਾ ਚਲੋ ਕੋਈ ਮਾੜਾ ਤਾਂ ਨਹੀਂ ਕੀਤਾ ਪਰ ਫਿਰ ਵੀ ਹਨਾ ਇਹ ਹੁੰਦਾ ਹੈ ਕਿ ਵੀ ਮੈਂ ਵੀ ਸਿਖਾਉਂਦੀ ਪਈ ਆ ਬਣਾ ਮਤਲਬ ਤਾਂ ਇਹ ਹੋ ਜਾਂਦਾ ਹੈਗਾ ਇੰਜ ਨਾ ਕਰਿਆ ਕਰੋ ਸਪੋਰਟ ਕਰਿਆ ਕਰੋ ਜੀ ਸਾਰਿਆਂ ਦੀ ਅਸੀਂ ਸਾਰੇ ਸਾਰਿਆਂ ਦੀ ਸਪੋਰਟ ਕਰਦੇ ਆ ਕਦੇ ਕਿਸੇ ਨੂੰ ਇਹ ਨਹੀਂ ਕਿਹਾ ਵੀ ਇਹ ਤਾਂ ਸਾਨੂੰ ਆਉਂਦਾ ਸੀ ਤੇ ਜਿਹੜਾ ਸਿੱਖਣ ਵਾਲਾ ਬੰਦਾ ਨੂੰ ساری ਉਮਰ ਸਿੱਖਦਾ ਹੀ ਰਹਿੰਦਾ ਅਸਪਾਸ ਸਿੱਖਦਾ ਹੀ ਰਹਿਣੇ ਆ ਕਿਸੇ ਦੀ ਵੀ ਵੀਡੀਓ ਦੇਖ ਲਓ ਉਹਦੇ ਤੋਂ ਸਿੱਖਦੇ ਹੀ ਆ ਠੀਕ ਹੈ ਜੀ ਆਪਾਂ પોતાની ਮਰਜ਼ੀ ਤੇ ਸਿੱਧਾ ਦੀ ਮਰਜ਼ੀ ਕਮੈਂਟ ਕਰੀ ਜਾਇਆ ਕਰੋ ਆਪਾਂ ਕੋਈ ਹਰਕਤ ਨਹੀਂ ਕਰਦੇ ਠੀਕ ਹੈ ਜੀ ਚਲੋ ਆਜੋ ਆਪਾਂ ਮਸ਼ੀਨ ਤੇ ਚੱਲਦੇ ਆਂ ਲੋ ਜੀ ਬੈਲਟ ਆਪ ਕੋ ਬਣਾ ਲਈ ਹੈ ਹਨਾ ਤੇ ਆ ਇੱਥੋਂ ਬੰਨ ਲਾਵਾਸ ਅਸੀਂ ਆਪਾਂ ਬੰਦੀ ਰਹਿਣ ਦਿੱਤਾ ਇਹਦੇ ਤੇ ਵੀ ਆਪਾਂ ਨੂੰ ਨਾ ਅੰਟਰ ਲੇ ਹੋ ਗਈ ਕੋਈ ਜਰੂਰ ਤਰੀਗੀ ਤੇ ਇਹਦੇ ਤੇ ਵੀ ਆਪਾਂ ਆ ਬਣਾਉਣ ਲੱਗਿਆ ਤੋੜੀ ਇੱਥੇ ਸਲਾਈਆਂ ਲਾ ਲੀਆਂ ਨੇ ਇੱਧਲੇ ਪਾਸੇ ਤੇ ਇਹਦੇ ਤੇ ਵੀ ਆਪਾਂ ਨੂੰ ਲੋੜ ਇੰਟਰਲੋਕ ਦੀ ਇੰਟਰਲੋਕ ਵੈਸੇ ਆਪਾਂ ਘਾਟੀ ਕਰਾਉਣੇ ਵਧੀਆ ਰਹਿੰਦੇ ਨੇ ਆਪਣਾ ਇਸ ਤਰ੍ਹਾਂ ਸੇਫਟੀ ਨਾਲ ਸਪਲਾਈ ਕਰ ਲੀਤ ਨੇ ਬੈਲਟਾ ਕੋ ਬਣਾ ਲਈ ਹੁਣ ਆਪਾਂ ਕੰਨੇ ਚੋਂ ਇਥੇ ਆਪਾਂ ਟੱਕ ਲਾ ਲੈਨੇ ਇਹਨਾਂ ਆਪਾਂ ਚਾਨਾ ਚਰਾ ਬੰਦਿਆਂ ਤੇ ਟੱਕ ਲਾ ਲੈਨੇ ਜਿਹੜਾ ਮਰਜ਼ੀ ਪਾਸਾ ਤੁਸੀਂ ਨਾ ਫੜ ਕੇ ਤੇ ਚੋਣਾ ਪਾਣੀ ਸਟਾਰਟ ਕਰ ਸਕਦੇ ਆਪਾਂ ਬੈਕਸਾਂ ਤੇ ਫੜ ਦਿੰਦੇ ਆ ਇਸ ਤਰ੍ਹਾਂ ਇਸਾ ਬੋ ਆਪਕੋ ਜਿਹਨ ਨਿਸ਼ਾਨੀ ਨਹੀਂ ਲਾਈ ਦਿਉਣ ਚ ਦੀ ਪੌਣੀ ਹੈ ਘਟਾਈ ਦੀ ਪੌਣੀ ਹੈ ਜਾਂ ਤੇ ਲਗੀ ਇਹ ਸਿਰਫ ਆਪਾਂ ਐਂ ਲਿਖਦੇ ਹੁਆ ਇੱਥੋਂ ਨਾਲ ਆਪਾਂ ਇੰਨਾ ਇੰਨਾ ਕਵਾਡਨ ਛੱਡ ਲੈਨੇ ਹੁਣੇ ਇੰਚੋ ਇੰਚ ਡੇਡ ਦਾ ਇੱਥੋਂ ਬਸ ਇੱਥੇ ਆਪਾਂ ਛੱਡ ਨਹੀਂ ਗਾਉਣੀ ਬਾਕੀ ਪਤਾ ਲੱਗ ਜਾਂਦਾ ਆਪਾਂ ਨੂੰ ਕਿ ਜੇ ਆਪਾਂ ਪਾਰੀ ਸਲਵਾਰ ਬਣਾਉਣੀ ਹੈ ਜੇ ਆਪਾਂ ਪਾਰੀ ਸਲਵਾਰ ਨਹੀਂ ਬਣਾਉਣੀ ਹੈ ਤੇ ਫਿਰ ਆਪਾਂ ਇਹਦੇ ਤੋਂ ਜਿਹੜਾ ਥੋੜਾ ਜਿਹਾ ਵੱਧ ਲੈ ਲਈਦੇ ਇਸ ਤਰ੍ਹਾਂ ਕਰਕੇ ਕਪੜਾ ਹੰਦਾ ਜੇ ਇਹਦੇ ਨਾਲ ਜੇ ਮੀਡੀਅਮ ਬਣਾਉਣੀ ਹੈ ਤਾਂ ਇਹ ਥੋੜਾ ਜਿਹਾ ਹੋਰ ਵੀ ਘੱਟ ਕਰ ਲਈਦਾ ਜੇ ਮੈਂ ਇੱਕ ਫੜ ਕੇ ਇਸ ਤਰ੍ਹਾਂ ਆ ਲੈਣੀ ਆ ਜੋ ਜੀ ਮੀਡੀਅਮ ਚੀ ਸਲਵਾਰ ਜੇ ਚਲੋ ਹੈ ਹੀ ਸਲਵਾਰ ਸਟੇਟ ਦਿੱਤਾ ਪੈਣੀਆਂ 4-5 ਹੁੰਦੀਆਂ ਨੇ ਆਹਰੋਂ نیچے ਅਲ ਚੋਣ ਹੁੰਦੀ ਐ ਨਾ ਤੁਸੀਂ ਇਹਨੂੰ ਇਧਰਲੀ ਸਾਈਡ ਨੂੰ ਮੜੀ ਜਿਹੀ ਖਿੱਚ ਲਿਆ ਕਰੋ ਕਿਉਂਕਿ ਇਸ ਲਾਈਨ ਤੋਂ ਬਾਹਰ ਨਾ ਨਿਕਲੇ ਜਾ ਕਣਾ ਉਸ ਟੱਪ ਤੱਕ ਜਿਹੜਾ ਆਪਾਂ ਤੁਹਾਨੂੰ ਦਿਖਾਇਆ ਸੀ ਲਾਰ ਕੇ ਉਹਦੇ ਤੱਕ ਇਦਾਂ ਚੂਨਾ ਪਾਉਂਦੇ ਲੈ ਜਾਣਾ ਚੂਨਾ ਆਪਣੀਆਂ ਮੈਂ ਤਾਂ 7.5 ਤੋਂ ਲੈ ਕੇ 8 ਦੇ ਵਿੱਚ ਵਿੱਚ ਹੀ ਪਾਉਣੀ ਹੈ ਕਦੇ ਵੱਧ ਘਟ ਨਹੀਂ ਜਿਆਦੀ ਪਾਈਆਂ ਵੀ 8 ਜਾਂ 9 ਇੰਚ ਦੇ ਵਿੱਚ ਕਦੇ ਨਹੀਂ ਪਾਈਆਂ ਜੇ ਕੋ ਭਾਰੀ ਬੰਦਾ ਹੈ ਵੀ ਭਾਰੀ ਲੇਡੀਜ਼ ਤੇ ਫਿਰ ਆਪਾਂ 8 ਦੇ ਵਿੱਚ ਵਿੱਚ ਪਾ ਲੈਂਦੇ ਆ ਇਹ ਤਾਂ ਸੈਸਟਰੀ ਆਂਡੀਆਂ ਸਿਉਣਾ ਹੁੰਦੀਆਂ ਨੇ ਤੇ ਇਹਨਾਂ ਨੂੰ ਕਦੇ ਤੁਸੀਂ ਇੰਜ ਚੱਕ ਕੇ ਇਹ ਇੰਜ ਚੱਕ ਕੇ ਉੱਤੇ ਨਹੀਂ ਰੱਖਣਾ ਇਹਨਾਂ ਨੂੰ ਇਹਨੂੰ ਵੇਚੀ ਲੈ ਕੇ ਆਉਣਾ ਹੁੰਦਾ ਜੀ ਆਪ ਜਿਹੜਾ ਆਪਣਾ ਹੁੰਦਾ ਪੋਚੇ ਦੀ ਤਰੀਚ ਵਾਲਾ ਉਹਦੇ ਉੱਤੇ ਆਪਾਂ ਟੱਕ ਪਹਿਲਾਂ ਵੀ ਲਾ ਸਕਦੇ ਸੀ ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਨੇ ਵਿੱਚ ਹੀ ਕਵਰ ਕਰਨਾ ਹੁੰਦਾ ਇਹ ਵਾਲੀ ਸਿਲਾਈ ਇਹਨੂੰ ਕਦੇ ਉੱਤੇ ਨਾਲ ਲੈ ਕੇ ਆਉਣਾ ਹੁਣ ਆਪਾਂ ਵੀ ਇਸ ਤਰ੍ਹਾਂ ਜਿਹੜੀ ਆਪਣੀ ਹੈਗੀ ਐ ਤਰੀ ਢਵਲੀ ਨਿਸ਼ਾਨੀ ਇਹ ਇਹਨੂੰ ਪਾਵੇਂ ਵੱਡੀ ਪਾਵੇਂ ਭਾਵੇਂ ਪਾਵੇ ਛੋਟੀ ਇਹਨੂੰ ਆਪਾਂ ਉੱਤੇ ਹੀ ਪਾਉਣਾ ਹੈ ਇਹਨੂੰ ਰੇਲ ਦੇ ਪਾਸੇ ਨਹੀਂ ਰੱਖਣਾ ਉੱਤੇ ਹੀ ਰੱਖਣਾ ਇਸ ਗੱਲ ਦਾ ਖਿਆਲ ਰੱਖਣਾ ਏ ਬਸ ਆਪਾਂ ਇਹਨੀਆਂ ਸਲਾਈਨ ਚੋਣਾ ਪਾ ਲਈਆਂ ਨੇ ਤੇ ਹੁਣ ਆਪਾਂ ਇਹਦੀ ਮੈਂਤੀ ਕਰ ਲਾਂਗੇ ਠੀਕ ਹੈ ਜੀ। ਲੋ ਜੀ ਆ ਦੇਖੋ ਇਹ ਆਪਣੀਆਂ 7 ਇੰਚ ਦੇ ਵਿੱਚ ਆਪਣੀਆਂ ਚੋਣਾ ਪੈ ਗਈਆਂ ਨੇ ਠੀਕ ਹੈ। ਇਹ ਆਪਣੀ ਬੈਲਟ ਹੈਗੀ ਐ 24 ਇੰਚ ਦੀ। 24 ਇੰਚ ਦੀ ਬੈਲਟ ਹੈ ਤੇ 12 ਇੰਚ ਆਵਲਾ ਆਪਣਾ ਹਨਾ ਅਗਲਾ ਹਿੱਸਾ ਰਹਿ ਗਿਆ ਤੇ 12 ਹੀ ਆਪਣਾ ਪਿਛਲਾ ਰਹਿ ਗਿਆ। ਤੇ ਜਿਹੜੀ ਬੈਕ ਸਾਈਡ ਦੀ ਚੋਣ ਪੈਣੀ ਐ ਨਾ ਇਹ ਆ ਦੇਖੋ ਅੱਡਾ ਡੇਡ ਇੰਚ ਕਪੜਾ ਇਹਦੇ ਲਈ ਬਸ ਇਹ ਡੇਡ ਇੰਚ ਇਹਦੇ ਲਈ ਬਸ ਇਹ ਇਹ ਆਪਣੀ 10 ਇੰਚ ਦੀ ਚੋਣਾ ਜਿਹੜੀ ਪੈ ਜਾਣੀ ਹੈ ਇਹ ਚੋਣਾ ਆਪਣੀ ਚੋਣ ਤੇ ਆਪਣੀ ਪੈਣੀ 2 ਇੰਚ ਦੀ ਫਿਰ ਉਹ ਕਪੜਾ ਵਿੱਚ ਹੋ ਜਾਂਦਾ ਹੁੰਦਾ ਇਸਤਰੀ ਮੈਂ ਤੁਹਾਨੂੰ ਦੱਸਦੀ ਆ ਚੋਣ ਪਾ ਕੇ ਇਹ ਆਪਾਂ ਪਹਿਲਾਂ ਹੀ ਨਹੀਂ ਪਾਉਣੀ ਇਧਰਲੇ ਪਾਸੇ ਦੀ ਆਪਾਂ ਚੋਣਾ ਪਾਣੀ ਆ ਇਧਰਲੇ ਪਾਸੇ ਦੀਆਂ ਮੇਰੇ ਪਪਾ ਕਿ ਫਿਰ ਤੁਹਾਨੂੰ ਦੱਸਦੀ ਆ ਵੀ ਆਪਾਂ ਬੈਠ ਕੇ ਕਿਹੜੇ ਤਰੀਕੇ ਨਾਲ ਬਿਲਕੁਲ ਈਜ਼ੀ ਤਰੀਕਾ ਆ ਆਪ ਤੁਹਾਨੂੰ ਦੱਸਦੇ ਆ ਇਧਰੀਆਂ ਵੀ ਇਸੇ ਤਰੀਕੇ ਨਾਲ ਆਪਾਂ ਇਧਰੀਆਂ ਚੋਣਾ ਪਾ ਲੀਏ ਠੀਕ ਹੈ ਚੋਣਾ ਇਹਦੇ ਲਈ ਵੀ ਰੈਡੀ ਕਰਕੇ ਮਿਲਦੇ। ਲੋ ਜੀ ਇਸ ਤਰ੍ਹਾਂ ਕਰਕੇ ਤੁਸੀਂ ਇੱਥੋਂ ਫੜ ਕੇ ਤੇ ਇਸ ਤਰ੍ਹਾਂ ਤੁਸੀਂ ਧਰ ਲੈਣੀ ਆਪਣੀ ਸਲਵਾਰ। ਤੇ ਇਹਦੇ ਨਾਲ ਮੇਜ ਕੇ ਹੀ ਆਪਾਂ ਬੈਲਟ ਕਰ ਲੈਣੀ। ਨਾਲ ਮੇਜ ਕੇ ਆਪਾਂ ਬੈਲਟ ਕਰ ਲਓ ਆਪਣੀ ਆਈਨੀ ਜਿਹੜੀ ਬੈਲਟ ਛੋਟੀ ਹੈ ਇੱਧਰ ਜਿਹਦੀ ਆਪਾਂ ਚੋਣਾ ਪਾਉਣੀ ਹੈ ਨੇ ਬੈਕ ਸਾਈਡ ਤੇ। ਇਹ ਆਪਣੀ ਇਹਨੀ ਸਲਵਾਰ ਵੱਡੀ ਹੈ ਤੇ ਬੈਲਟ ਛੋਟੀ। بس ਹੁਣ ਆਪਾਂ ਨੂੰ ਕਿਸੇ ਗੱਲ ਦੀ ਚਿੰਤਾ ਨਹੀਂ ਆਪਣੀ ਆਰਾਮ ਨਾਲ ਚੋਣਾ ਦੋ ਪਹਿਰਣੀਆਂ ਨੇ ਇਹ ਹੁਣ ਆਪਾਂ ਸਲਵਾਰ ਦੀਆਂ ਪੈੱਟ ਜਿਹੜੀਆਂ ਜੜਦੀਆਂ ਆਜੋ ਸ਼ਾਂਤ ਲਓ ਜੀ ਆਪਾਂ ਤੁਹਾਨੂੰ ਨਾਲ ਆਪਾਂ ਸੈਸਟਰ ਰੱਖ ਲੈਣ ਲਿਤੀ ਤੇ ਜਿਹੜੀ ਆਪਣੀ ਬੈਲਟ ਹੈ ਇਹਦਾ ਜਿਹੜਾ ਚਿੜੀ ਵਾਲ ਪਾਸਾ ਜਿੱਧਰ ਪਛੜੀ ਬਣਾਈਏ ਇਹ ਰੱਖ ਲੈਣਾ ਆਪਾਂ ਬਿਲਕੁਲ ਸਲਾਈ ਦੇ ਨਾਲ ਸਲਾਈ ਬਣਾ ਲਾ ਕੇ 1/2 ਇੰਚ ਦਾ ਮਾਰਜਿਨ ਰੱਖਦੇ ਆਪਾ ਸਲਾਈ ਲਾ ਰਹੇ ਹੁਣ ਆਪਾਂ ਨਾ ਤਾਂ ਚੋਣਾ ਵਾਲਾ ਪਾਸਾ ਖਿੱਚਣਾ ਹੈ ਨਾ ਉਤਲੀ ਪਾਸਾ ਖਿੱਚਣੀ ਹੈ ਲਓ ਜੀ ਆ ਦੇਖੋ ਆਪਾਂ ਉਤੋਂ ਚੋਰਨੋਂ ਤੇ ਲਾ ਕੇ ਸਲਾਈ ਲਾ ਲਈ ਆਪਣੀ 벨ਟ ਉਹ ਟੁੱਟ ਗਈ ਸੀ ਮੋਟਰ ਵਾਲੀ ਹੁਣ ਆਪਾਂ ਪੈਰਾਂ 'ਨ ਚੜਾਈ ਹੈ ਆ ਦੇਖੋ ਹੁਣ ਤੁਸੀਂ ਸਲਾਈ ਨਾਲ ਸਲਾਈ ਬਣਾ ਲੈਣੀ ਹੈ ਇਹਦੀ ਬੈਲਟ ਦੀ ਸਲਾਈ ਦੇ ਨਾਲ ਤੁਸੀਂ ਇਹ ਸਲਾਈ ਬਣਾ ਲੈਣੀ ਹੈ ਤੇ ਇਹਨੂੰ ਇਸ ਤਰ੍ਹਾਂ ਪੂਰਾ ਕਪੜਾ ਕਰਕੇ ਬਾਕੀ ਦੀ ਆਪਾਂ ਆਵੇ ਜੋੜ ਪਾ ਲੈਣਾ ਕਿ ਹੁਣ ਆਪਾਂ ਇਧਰੋਂ ਮਿਲਾ ਲਾਂਗੇ ਵੀਡੀਓ ਨੂੰ ਐਂਡ ਤੱਕ ਵੇਖਿਆ ਕਰੋ ਜੀ ਬਹੁਤ-ਬਹੁਤ ਧੰਨਵਾਦ ਤੁਹਾਡਾ ਸਮਾਂ ਦੇਣ ਲਈ ਹੁਣ ਆਪਾਂ ਐਸਪੈਲਟ ਇਧਰੋਂ ਬੈਂਟਣ ਪਾਸਾ ਜਿਹੜਾ ਇਹਦੇ ਨਾਲ ਮਲਾ ਰਹੇ ਨੇ ਇਸ ਤਰ੍ਹਾਂ ਬਿਲਕੁਲ ਸੌਖਾ ਜਿਹੀ ਤਰੀਕਾ ਆਪਾਂ ਬੈਟਰ ਮਲਾ ਰਹੇ ਜਿਹੜਾ ਬਾਕੀ ਆਪਣਾ ਹੁਣ ਲਈ ਮਾਰਜਨ ਬਚਣਾ ਤੇ ਉਹਦੀ ਆਪਾਂ ਜਿਹੜੀ ਝੋਂਕਾ ਲਾ ਦਾਂਗੇ ਚੇਟੋਂ ਪੈ ਗਈ ਹੁਣ ਆਪਣਾ ਪੂਰਾ ਕੱਪੜਾ ਹੋ ਗਿਆ ਸਾਰਾ ਉਹ ਜਿਆਦਾ ਤੁਹਾਡਾ ਤੁਸੀਂ ਨਾ ਇਹ ਨਾ ਕਰੋ ਕਿ ਸਾਡਾ ਨਾਮ ਬੋਲ ਦੋ ਸਾਡਾ ਨਾਮ ਬੋਲ ਦੋ ਇਸ ਤਰ੍ਹਾਂ ਕੁਝ ਨਹੀਂ ਹੁੰਦਾ ਵੀ ਬੇਨਤੀ ਕਰਨੀ ਪੈਂਦੀ ਹੈ ਤੁਸੀਂ ਰੈਗੂਲਰ ਰੋਜ਼ ਦੀ ਵੀਡੀਓ ਪਾਇਆ ਕਰੋ ਤੇ ਰੋਜ਼ ਇੱਕ ਦਾ ਜਦੋਂ ਤੁਹਾਨੂੰ ਪਾਉਂ ਜੱਬੀ ਮਿਲੂਗੀ ਇਹ ਨਹੀਂ ਕਿ ਨਾਮ ਬੋਲਿਆ ਕੁਝ ਨਹੀਂ ਹੁੰਦਾ ਇੱਕ ਵਾਰੀ ਅਗਲਾ ਆ ਜਾਂਦਾ ਵੀਡੀਓ ਤੇ ਬੰਚ ਤਾਂ ਅਗਲੀ ਇਜਾਜ਼ਤ ਹੁੰਦੀ ਹੈ ਅਪਕ ਸੰਤ ਤੱਕ ਇਹ ਨਾਲ ਲਿੰਦਾ ਕਿ ਆ ਸਕਦੇ ਤੁਸੀਂ ਰੋਜ਼ ਦੀ ਵੀਡੀਓ ਪਾਇਆ ਕਰੋ ਰੋਜ਼ ਕਰਦਾ ਉਹ ਤੇ ਕਈਆਂ ਦਾ ਸਾਲ-ਸਾਲ ਤੋਂ ਵਿੱਚ ਲੰਘ ਜਾਂਦਾ ਟਾਈਮ ਉਹ ਵੀ ਜਦੋਂ ਕਿ ਚੰਨ ਮੋੜ ਦਾ ਜਿਹੜਾ ਸੋ ਚਾਰ ਮਹੀਨਿਆਂ ਦਾ ਬੋਝ ਜਿਹੜਾ ਮਹੀਨੇ ਚ ਬੋਝ ਬਾਕੀ 6-7 ਮਹੀਨੇ ਦਾ ਸਮੂਹ ਬਾਕੀ ਜਾਂਦੇ ਨੇ ਦੇਖ ਬਿਲਕੁਲ ਵੀ ਚੋਨਾ ਦੇ ਵਿੱਚ ਕੋਈ ਵੀ ਹਵਾਲ ਨਹੀਂ ਪਿਆ ਉਹਨੇ ਬੈਲ ਬਣਾ ਕੇ ਤਿਆਰ ਮੇਲ ਲਗੋ ਤੇ ਹੁਣ ਆਪਾਂ ਜਿਹੜੀ ਇਹਦੇ ਤੇ ਸਲਾਈ ਮਾਰਨੀ ਉੱਤਰ ਨੂੰ ਮਾਰਨੀ ਦੱਸਣਾ ਮੈਂ ਹਮੇਸ਼ਾ ਇਹ ਵਾਲੀ ਸਲਾਈ ਨਾ ਬਿਲਕੁਲ ਕਿਨਾਰੇ ਦੇ ਉੱਤੇ ਨਹੀਂ ਮਾਰਦੀ ਕਿਉਂਕਿ ਜੇਰਾਪਨ ਆਪਾਂ ਤੋਂ ਉਸ ਮਾਰਨ ਦਾ ਸਲਾਈ ਕੋਈ ਫਾਇਦਾ ਨਹੀਂ ਹੁੰਦਾ ਕਿਉਂਕਿ ਜਦੋਂ ਆਪਾਂ ਪੈਰ ਪੈਰ ਦੀ ਸਲਾਈ ਪੈਰ ਪੈਰ ਛੱਡ ਕੇ ਬੰਨਦੇ ਆ ਨਾ ਫਿਰ ਆਪਾਂ ਨੂੰ ਇੰਟਰਲੌਕ ਕਰਾਉਂਦਾ ਨਹੀਂ ਫਿਰ ਆਪਣੀਆਂ ਚੂਣਾ ਬਿਲਕੁਲ ਹੀ ਨਿਕਲਦੀਆਂ ਨਹੀਂ ਗੀਆਂ ਲਾਈਨ ਕਰਾਉਂਦੇ ਤਾਂ ਨੂੰ ਚੱਕ ਕਰਨੇ ਸਾਰੇ ਸੂਟ ਨੂੰ ਆਪਾਂ ਇਸ ਤਰ੍ਹਾਂ ਜਿੱਥੇ ਕਿਤੇ ਆਪਾਂ ਨੂੰ ਹੁੰਦਾ ਵੀ ਉੱਥੇ ਆਪਾਂ ਵੱਧ ਕਪੜਾ ਛੱਡ ਲੈਂਦੇ ਆ ਦੇਖੋ ਇਹਨਾਂ ਕਪੜਾ ਛੱਡ ਇਹਨਾਂ ਛੱਡ ਕੇ ਇੱਕ ਪੈਰ ਦਾ ਮਾਰ ਜਾਨਾ ਇਹ ਤੁਸੀਂ ਇਸ ਲਾਈਨ ਆਇਆ ਕਰੋ ਜਿਹੜੀਆਂ ਆਪਣੀਆਂ ਚੋਣਾ ਨੇ ਆ ਦੇਖਿਓ ਇੱਧਰ ਦੇਖੋ ਚੋਣਾ ਬਿਲਕੁਲ ਆਪਣੀਆਂ ਦੱਬ ਜਾਂਦੀਆਂ ਨੇ ਕਿਨਾਰੇ ਤੇ ਸਲਾਈ ਵੱਜ ਜਾਂਦੀ ਹੈ ਇਹਦੇ ਲੈ ਸਾਈਡ ਤੋਂ ਕੋਜਾ ਮਾਰਜਨ ਰੱਖਿਆ ਕਰੋ ਇਸੋਂ ਦੇ ਵਿੱਚ ਘੜਾ ਆਉਂਦਾ ਨਾ ਦੇਖੋ ਤਰੀਕਾ ਕਰਦੇ ਹਾਂ ਇਹ ਤੋਂ ਸਾਜਾ ਕਰਦੇ ਹਾਂ ਤੇ ਹਵਲੇ ਕੱਪੜੇ ਜਿਹੜਾ ਇੱਧਰਲਾ ਹੁੰਦਾ ਨਾ ਇਹ ਵਿੱਚ ਇਹਨੂੰ ਉੱਪਰ ਲਿਆ ਬੈਲਟ ਹਲਕਾ ਸ सिलाइ लगनी कपडा लगाउने ਇਆ ਬੈਕ ਸਾਈਡ ਨਾਲ ਦੇਣੀ ਚੋਨਾ ਨੇ ਇਹ ਤੁਸੀਂ ਇਸ ਤਰ੍ਹਾਂ ਅੰਦਰ ਨੂੰ ਕਰਕੇ ਵੀ ਪਾ ਸਕਦੇ ਤੇ ਬਾਹਰ ਨੂੰ ਕਰਕੇ ਵੀ ਪਾ ਸਕਦੇ ਇਹਦਾ ਕੋਈ ਟੱਕਰ ਨਹੀਂ ਹੁੰਦਾ ਬਾਕੀ ਜੇ ਤੁਸੀਂ ਕੋਈ ਸਵਾਲ ਪੁੱਛੋਗੇ ਤੇ ਆਪਾਂ ਜਰੂਰ ਜਵਾਬ ਦਾਂਗੇ ਜਵਾਬ ਵੀ ਦੇਵਾਂਗੇ ਜੇ ਕੋਈ ਚੀਜ਼ ਬਣਾਉਣ ਨੂੰ ਤਵੋਂਗੇ ਹਨ ਤੇ ਉਹ ਵੀ ਆਪਾਂ ਮੋਢਿਆਂ ਦੀ ਫੋਟਾਈ ਆਪਾਂ ਨੂੰ ਭੇਜ ਕੇ ਕਮੈਂਟ ਕਰਿਆ ਸੀ ਵੀ ਉਹਨਾਂ ਨੇ ਆਪਣਾ ਨਾਮ ਦੱਸਿਆ ਸੀ ਆਪਾਂ ਜਰੂਰ ਦੱਸਾਂਗੇ ਉਹਨਾਂ ਨੂੰ ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇਹ ਜਿਹੜਾ ਮੋਢਿਆਂ ਦਾ ਨਾਮ ਦੱਸਾਂਗੇ ਜਿਹੜਾ ਉਹਨਾਂ ਨੇ ਆਪਣਾ ਮੇਜਾ ਦੱਸਿਆ ਸੀ ਉਸ ਹਸਾਬ ਦੇ ਨਾਲ ਅਕੀ ਵਗੈਰਾ ਜਿਹੜੇ ਨੇ ਤੁਸੀਂ ਨਾਂ ਦੇ ਨਾਲ ਹੀ ਕੱਟ ਦਿਆ ਕਰੋ। ਤੇ ਬਾਅਦ ਵਿੱਚ ਘੋਲ ਹੋ ਜਾਂਦੀ ਹੈ ਵੀ ਆਪਾਂ ਬਾਅਦ ਵਿੱਚ ਸੁੱਕ ਬਣਾਵਾਂਗੇ ਫਿਰ ਸਾਰੇ ਧਾਗੇ ਕੱਟ ਦਾਂਗੇ। ਧਾਗੇ ਜਿਹੜੇ ਨੇ ਨਾਂ ਦੇ ਨਾਲ ਹੀ ਕੱਟ ਕੇ। ਸਭ ਯਾਦਾ ਹਮ ਤੱਕ ਲਿਆ ਕਰੋ। ਮਾਜੀ। ਆਪਾਂ ਇਸ ਤਰ੍ਹਾਂ ਅੰਦਰ ਲਾ ਕੇ ਚੂਣਾ ਪਾ ਕੇ ਬੈਕ ਸਾਈਡ ਇਹ ਵਿੱਚ ਚੂਣਾ ਪਾ ਦਿਆਂ। ਤੇ ਆ ਵੀ ਪਾ ਲਿਆ ਨੇ ਆਪਾਂ। ਇਹ ਆਪਾਂ ਇੱਕ ਇੱਕ ਚੂਣਾ ਹੋਰ ਪਾਈ ਸੀ 7.5 7 ਇੰਚ ਦੇ ਵਿੱਚ ਦੋਨੇ ਕਰਸੀਆਂ ਦੀਆਂ ਪਾਣੀਆਂ ਪੈ ਗਈਆਂ। ਤੇ 24 ਇੰਚ ਆਪਣੀ ਵੈਲਟ ਲੱਗੀ ਹੈ। ਇਹ 벨ਟ ਜਿਹੜੀ ਇਹ ਆਪਦੇ ਨਾਪ ਦੇ ਹਿਸਾਬ ਨਾਲ ਹੀ ਹੋਣੀ ਹੈ ਕਿਸੇ ਬਾਕੀ ਕਿਸੇ ਦੀ ਕਾਪੀ ਆਪਣਾ ਸਾਬ ਲਾਉਣਾ ਹੈ